ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਵਲਾਂ ਵਾਲੀ ਪੱਗ, ਜਿਹਦੀ ਲੈਂਥ 7.5 ਮੀਟਰ ਹੈ। ਜਿਹੜਾ ਕੱਪੜਾ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਪਹਿਲਾ ਲੜ ਲਗਾਉਣਾ ਹੈ, ਸਿਰ ਦੇ ਸੈਂਟਰ ਚੋਂ ਲਿਆ ਕੇ ਉਸ ਲੜ ਦੇ ਜਿਹੜੇ ਵਲ ਨੇ ਚੰਗੀ ਤਰ੍ਹਾਂ ਇਕੱਠੇ ਕਰ ਲੈਣੇ ਹਨ। ਜਿਹੜੇ ਚੰਗੀ ਤਰ੍ਹਾਂ ਵਲ ਇਕੱਠੇ ਕਰਨ ਤੋਂ ਬਾਅਦ ਉਸ ਲੜ ਨੂੰ ਇੱਕ ਵਾਰ ਹਲਕਾ ਤਾਹਾਂ ਤੋਂ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਉਸ ਲੜ ਦੇ ਜਿਹੜੇ ਵਲ ਨੇ ਉਹ ਤਿੰਨੇ ਖੋਲ੍ਹ ਲੈਣੇ ਹਨ। ਖੋਲ੍ਹਣ ਤੋਂ ਬਾਅਦ ਉਸ ਲੜ ਨੂੰ ਚੰਗੀ ਤਰ੍ਹਾਂ ਉਸ ਲੜ ਦੇ ਜਿਹੜੇ ਵਲ ਨੇ ਉਹ ਸੈੱਟ ਕਰਕੇ ਉਸ ਲੜ ਨੂੰ ਲਗਾਉਣਾ ਹੈ। ਐਨ ਜਿਹੜੇ ਪਿੱਛੇ ਤੱਕ ਵਲ ਨੇ ਉਹਦੇ ਪਾ ਲੈਣੇ ਹਨ। ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਨ। ਚੰਗੀ ਤਰ੍ਹਾਂ ਵਲ ਪਾ ਕੇ ਪਿੱਛੇ ਤੱਕ ਉਸ ਲੜ ਨੂੰ ਲਗਾ ਦੇਣਾ ਹੈ। ਜਿਹੜਾ ਕਿ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਹ ਲੜ ਨੂੰ ਇੱਕ ਵਾਰ ਹਲਕਾ ਜਿਹਾ ਬੈਕ ਤੋਂ ਪਿੰਚ ਕਰ ਲੈਣਾ ਹੈ। ਉਹ ਲੜ ਦੇ ਜਿਹੜੇ ਵਲ ਨੇ ਉਸ ਨੂੰ ਇਕੱਠੇ ਕਰਕੇ, ਉਸ ਲੜ ਵਲਾਂ ਦੇ ਵਲਾਂ ਨੂੰ ਇਕੱਠਾ ਕਰਕੇ ਉਹ ਲੜ ਨੂੰ ਵੀ ਜਿਹੜਾ ਹਲਕਾ ਜਿਹਾ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਜਿਹੜੇ ਵਲ ਨੇ ਉਸਨੇ ਪਾ ਲੈਣੇ ਹਨ। ਜਿਹੜਾ ਤੁਸੀਂ ਵਲ ਨੇ ਉਹ ਪ੍ਰੋਪਰ ਪਿੱਛੇ ਤੱਕ ਪਾਉਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਲੜ ਨੂੰ ਇੱਕ ਵਾਰ ਬੈਕ ਤੋਂ ਪਿੰਚ ਕਰ ਲੈਣਾ ਹੈ। ਬੈਕ ਤੋਂ ਲੜ ਨੂੰ ਇੱਕ ਵਾਰ ਪਿੰਚ ਕਰਨ ਤੋਂ ਬਾਅਦ ਲੜ ਦੇ ਵਿੱਚ ਜਿਹੜੇ ਵਲ ਨੇ ਉਹ ਇਕੱਠੇ ਕਰ ਲੈਣੇ ਹਨ। ਜਿਹੜਾ ਇਸ ਲੜ ਦੇ ਵਿੱਚ ਵਲ ਨੇ ਉਹ ਚੰਗੀ ਤਰ੍ਹਾਂ ਇਕੱਠੇ ਕਰ ਲੈਣੇ ਹਨ। ਚੰਗੀ ਤਰ੍ਹਾਂ ਇਕੱਠੇ ਕਰਨ ਤੋਂ ਬਾਅਦ ਲੜ ਨੂੰ ਵੀ ਹਲਕਾ ਫੋਲਡ ਕਰ ਦੇਣਾ ਹੈ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚੰਗੀ ਤਰ੍ਹਾਂ ਜਿਹੜੇ ਵਲ ਨੇ ਉਹਨੇ ਗਾਂਹ ਅੱਗੇ ਆ ਕੇ ਹਲਕਾ ਜਿਹਾ ਖੋਲ੍ਹ ਲੈਣੇ, ਹਲਕਾ ਜਿਹਾ ਖੋਲ੍ਹ ਲੈਣੇ ਹਨ। ਚੰਗੀ ਤਰ੍ਹਾਂ ਜਿਹੜੇ ਪ੍ਰੋਪਰ ਨੇ ਵਲ ਉਹਨੇ ਪਾ ਲੈਣੇ ਹਨ। ਜਿਹੜੇ ਤੁਸੀਂ ਵਲ ਨੇ ਬੈਕ ਤੱਕ ਪਾਉਣੇ ਹਨ। ਚੰਗੀ ਤਰ੍ਹਾਂ ਜਿਹੜੇ ਵਲ ਨੇ ਤੁਸੀਂ ਪਾ ਲੈਣੇ ਹਨ। ਜਿਹੜਾ ਕਿ ਤੁਸੀਂ ਨੇ ਅਗਲਾ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ, ਇੱਕ ਲੜ ਨੂੰ ਬੈਕ ਤੋਂ ਪਿੰਚ ਕਰਕੇ ਉਹ ਜਿਹੜਾ ਉਤਲਾ ਪੇਚ ਉਸ ਨੂੰ ਬਣਾ ਲੈਣਾ ਹੈ। ਜਿਹੜਾ ਥੱਲੇ ਦਾ ਤੇ ਉਤਲਾ ਪੱਲਾ ਉਸ ਨੂੰ, ਉਹਦਾ ਜਿਹੜਾ ਉਤਲਾ ਪੱਲਾ ਹੋਊ, ਉਹਦੇ ਜਿਹੜੇ ਵਲ ਨੇ ਉਹਦੇ ਨਾਲ ਇਕੱਠੇ ਕਰ ਲੈਣੇ ਹਨ। ਇਕੱਠੇ ਕਰਨ ਤੋਂ ਬਾਅਦ ਉਸ ਲੜ ਦੇ ਜਿਹੜਾ ਥੱਲੇ ਦਾ ਪੱਲਾ, ਉਸ ਲੜ ਦੇ ਵੀ ਜਿਹੜੇ ਵਲ ਨੇਗੇ ਪੱਲੇ ਦੇ ਵਲ ਨੇਗੇ ਇਕੱਠੇ ਕਰ ਲੈਣੇ ਹਨ। ਉਹ ਲੜ ਦੇ ਵੀ ਜਿਹੜੇ ਵਲ ਨੇ ਇਕੱਠੇ ਕਰਨ ਤੋਂ ਬਾਅਦ ਉਸ ਲੜ ਨੂੰ ਵੀ ਹਲਕਾ ਫੋਲਡ ਕਰ ਦੇਣਾ ਹੈ। ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਵੀ ਐਨ ਪ੍ਰੋਪਰ ਵਲ ਪਾ ਲੈਣੇ ਹਨ।
ਚੰਗੀ ਤਰ੍ਹਾਂ ਵਾਲ ਬੈਕ ਤੱਕ ਪਾਉਣ ਤੋਂ ਬਾਅਦ ਉਸ ਲੜ ਨੂੰ ਲਗਾ ਦੇਣਾ ਹੈ। ਜਿਹੜੇ ਤੁਸੀਂ ਹੁਣ ਸ਼ੇਪ ਵਾਲੀ ਸੈੱਟ ਕਰ ਲੈਣੀ ਹੈ। ਜਿਹੜੇ ਤੁਹਾਡੇ ਵਾਲ ਨੇ ਢਿੱਲੇ ਰਹਿ ਗਏ, ਤੁਸੀਂ ਨੇ ਵਾਲ ਦੀ ਵਾਰ ਟਾਈਟ ਕਰ ਲੈਣੇ ਹਨ। ਜਿਹੜੀ ਨੋਕ ਕੋਲ ਜਿਹੜੇ ਤੁਹਾਡੇ ਵਾਲ ਢਿੱਲੇ ਹੋਣਗੇ, ਤੁਸੀਂ ਉਹ ਵੀ ਟਾਈਟ ਕਰ ਲੈਣੇ ਹਨ। ਜਿਹੜੇ ਉੱਤੋਂ ਡਿੱਪੇ ਚ ਹੋਣਗੇ, ਤੁਸੀਂ ਉਹ ਵੀ ਸੈੱਟ ਕਰ ਲੈਣੇ ਹਨ। ਉਹਨਾਂ ਜਿਹੜਾ ਫਾਸਲਾ ਉਹ ਫਾਸਲਾ ਜਿਹੜਾ ਤੁਸੀਂ ਸੈੱਟ ਕਰ ਲੈਣਾ ਹੈ। ਜਿਹੜਾ ਸਾਰੇ ਲੜਾਂ ਦਾ ਜਿਹੜਾ ਫਾਸਲਾ ਤੁਸੀਂ ਇੱਕੋ ਜਿਹਾ ਰੱਖ ਲੈਣਾ ਹੈ। ਜਿਹੜਾ ਕਿ ਤੁਸੀਂ ਨੇ ਅਗਲਾ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਜਿਹੜਾ ਬੰਦ ਪਾਸਾ ਨੂੰ ਉੱਤੇ ਰੱਖ ਕੇ ਉਹ ਲੜ ਨੂੰ ਜਿਹੜਾ ਉੱਤੋਂ ਜਿਹੜਾ ਸਾਫ਼ ਕਰ ਲੈਣਾ ਹੈ। ਉਹ ਲੜ ਦੇ ਵਿੱਚ ਜਿਹੜਾ ਵਾਲ ਨੇ ਚੰਗੀ ਤਰ੍ਹਾਂ ਇਕੱਠੇ ਕਰਕੇ ਉਹ ਲੜ ਨੂੰ ਵੀ ਵਾਲਾਂ ਦੇ ਵਿੱਚ ਲਗਾਉਣਾ ਹੈ। ਉਹ ਲੜ ਦੇ ਵਿੱਚ ਜਿਹੜਾ ਚੰਗੀ ਤਰ੍ਹਾਂ ਵਲ ਪਾ ਲੈਣੇ ਹਨ। ਜਿਹੜਾ ਕਿ ਤੁਸੀਂ ਛੇਵਾਂ ਲੜ ਲਗਾਉਣਾ ਹੈ, ਤੁਸੀਂ ਉਸ ਲੜ ਨੂੰ ਜਿਹੜਾ ਵਲਾਂ ਦੇ ਵਿੱਚ ਵੀ ਲਗਾ ਸਕਦੇ ਹੋ ਤੇ ਜਿਹੜਾ ਤੁਸੀਂ ਪੇਚਾਂ ਵਿੱਚ ਸਾਫ਼ ਲੜ ਸਾਫ਼ ਕਰਕੇ ਵੀ ਉਸ ਲੜ ਨੂੰ ਲਗਾ ਸਕਦੇ ਹੋ। ਜਿਹੜਾ ਲੜ ਦੇ ਵਾਲ ਨੇ ਉਹ ਇਕੱਠੇ ਕਰ ਲੈਣੇ ਹਨ। ਚੰਗੀ ਤਰ੍ਹਾਂ ਵਾਲ ਇਕੱਠੇ ਕਰਨ ਤੋਂ ਬਾਅਦ ਉਸ ਲੜ ਨੂੰ ਜਿਹੜਾ ਹਲਕਾ ਫੋਲਡ ਕਰ ਦੇਣਾ ਹੈ। ਜਿਹੜਾ ਪ੍ਰੋਪਰ ਵਾਲ ਪਿੱਛੇ ਤੱਕ ਤੁਸੀਂ ਪਾ ਕੇ ਉਸ ਲੜ ਨੂੰ ਲਗਾ ਦੇਣਾ ਹੈ। ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਵੀ ਜਿਹੜੇ ਵਾਲ ਤੁਸੀਂ ਟਾਈਟ ਕਰ ਲੈਣੇ ਹਨ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਜਿਹੜਾ ਹਲਕਾ ਜਿਹੜਾ ਬੈਕ ਤੁਸੀਂ ਪਿੰਚ ਕਰ ਲੈਣਾ ਹੈ। ਜਿਹੜਾ ਤੁਸੀਂ ਛੇ ਲੜ ਲਗਾਉਣਾ ਹੈ, ਤੁਸੀਂ ਉਸ ਲੜ ਨੂੰ ਜਿਹੜਾ ਸਾਫ਼ ਵੀ ਲਗਾ ਸਕਦੇ ਹੋ ਤੇ ਜਿਹੜਾ ਉਸ ਲੜ ਨੂੰ ਵਲਾਂ ਵਿੱਚ ਵੀ ਲਗਾ ਸਕਦੇ ਹੋ। ਇਸ ਲੜ ਦੇ ਵਿੱਚ ਵੀ ਐਨ ਪ੍ਰੋਪਰ ਜਿਹੜੇ ਵਾਲ ਨੇ ਉਹ ਪਾ ਲੈਣੇ ਹਨ। ਇਸ ਲੜ ਦੇ ਵਿੱਚ ਵੀ ਜਿਹੜੇ ਬੈਕ ਤੱਕ ਜਿਹੜਾ ਤੁਸੀਂ ਪ੍ਰੋਪਰ ਵਲ ਪਾਉਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਨ। ਚੰਗੀ ਤਰ੍ਹਾਂ ਉਤਲੇ ਪੇਚਾਂ ਦੇ ਵਿੱਚ ਜਿਹੜਾ ਵਾਲ ਪੇਚ ਕੇ ਵਾਲ ਫੇਰ ਕੇ ਸਫਾਈ ਕਰ ਲੈਣੀ ਹੈ।
ਜਿਹੜਾ ਤੁਹਾਡੇ ਨੋਕ ਦੇ ਕੋਲ ਲੜ ਢਿੱਲੇ ਹੋਣਗੇ, ਉਹਨਾਂ ਵਿੱਚ ਵੀ ਜਿਹੜਾ ਤੁਸੀਂ ਬਾਲ ਫੇਰ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਉਹ ਲੜ ਦੇ ਜਿਹੜੇ ਉਹ ਵਾਲ ਹੋਣਗੇ, ਤੁਸੀਂ ਉਸ ਲੜ ਦੇ ਵਿੱਚ ਵੀ ਹਲਕੇ ਜਿਹੜੇ ਵਾਲ ਨੇ ਤੁਸੀਂ ਪਾ ਲੈਣੇ ਹਨ। ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਜਿਹੜੇ ਵਾਲ ਨੇ ਉਹ ਪਾ ਲੈਣੇ ਹਨ। ਉਹ ਲੜ ਦੇ ਜਿਹੜੇ ਉੱਤੇ ਵਾਲ ਹੋਣਗੇ, ਤੁਸੀਂ ਉਹਨਾਂ ਨੂੰ ਥੱਲੇ ਖਿੱਚ ਲੈਣਾ ਹੈ। ਥੱਲੇ ਖਿੱਚਣ ਤੋਂ ਬਾਅਦ ਲੜ ਨੂੰ ਲਗਾਉਣਾ ਹੈ। ਜਿਹੜਾ ਤੁਸੀਂ ਆਖਰੀ ਲੜ ਲਗਾਉਣਾ ਹੈ, ਉਸ ਲੜ ਨੂੰ ਜਿਹੜਾ ਤੁਸੀਂ ਸਿੱਧਾ ਵੀ ਲਗਾ ਸਕਦੇ ਹੋ ਤੇ ਜਿਹੜਾ ਉਸ ਲੜ ਨੂੰ ਕਲਗੀ ਲੜ ਵੀ ਲਗਾ ਸਕਦੇ ਹੋ। ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਵਾਲ ਨੇ ਤੁਸੀਂ ਪਾ ਲੈਣੇ ਹਨ। ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਜਿਹੜੇ ਵਾਲ ਪਾ ਕੇ ਉਸ ਲੜ ਨੂੰ ਲਗਾ ਦੇਣਾ ਹੈ। ਉਸ ਲੜ ਨੂੰ ਜਿਹੜਾ ਨੋਕ ਦੇ ਕੋਲ ਚੰਗੀ ਤਰ੍ਹਾਂ ਦੱਬ ਦੇਣਾ ਹੈ। ਚੰਗੀ ਤਰ੍ਹਾਂ ਜਿਹੜੀ ਪੱਗ ਦੀ ਸੈਟਿੰਗ ਉਹਦੇ ਨੇ ਕਰ ਲੈਣੀ ਹੈ। ਸਾਰੇ ਲੜਾਂ ਦੇ ਵਿੱਚ ਜਿਹੜੇ ਵਾਲ ਤੁਸੀਂ ਨੇ ਪਾ ਲੈਣੇ ਹਨ। ਚੰਗੀ ਤਰ੍ਹਾਂ ਜਿਹੜਾ ਤੁਸੀਂ ਆਖਰੀ ਲੜ ਤੁਸੀਂ ਸੈੱਟ ਕਰਕੇ ਲਗਾ ਦੇਣਾ ਹੈ। ਉਹ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਦੱਬ ਦੇਣਾ ਹੈ। ਚੰਗੀ ਤਰ੍ਹਾਂ ਜਿਹੜੀ ਅੱਖਾਂ ਕੋਲ ਪੱਗ ਹੋਊਗੀ, ਤੁਸੀਂ ਸੈੱਟ ਕਰ ਲੈਣੀ ਹੈ। ਜਿਹੜਾ ਤੁਸੀਂ ਸਿਰ ਢੱਕਣਾ ਹੈ, ਜਿਹੜਾ ਤੁਸੀਂ ਪੈੜ ਲਗਾਇਆ ਸੀ, ਉਹਦੇ ਸਿਰ ਦੇ ਸੈਂਟਰ 'ਚੋਂ ਲਿਆ ਕੇ ਉਸ ਲੜ ਨੂੰ ਖਿੱਚਣਾ ਹੈ। ਲੜ ਨੂੰ ਖਿੱਚਣ ਦਾ ਜਿਹੜਾ ਪੂਰਾ ਸਿਰ ਦੇ ਉੱਤੇ ਕਵਰ ਕਰਕੇ ਉਸ ਲੜ ਨੂੰ ਪੂਰੇ ਸਿਰ ਦੇ ਉੱਤੇ ਕਵਰ ਕਰਨ ਤੋਂ ਬਾਅਦ ਉਸ ਲੜ ਨੂੰ ਜਿਹੜਾ ਮੂੰਹ 'ਚ ਲੜ ਫੜਿਆ ਸੀ ਉਹਨੂੰ ਲੜ ਨੂੰ ਖਿੱਚ ਕੇ ਲੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ।